ਟੁੱਟ ਗਿਆ ਦੋਸਤੋ ਘੱਗਰ ਨਦੀ ਦਾ ਇੱਕ ਹੋਰ ਬੰਨ, ਵੱਡਾ ਪਾੜ ਪੈ ਗਿਆ ਦੋਸਤੋ। ਕਰੀਬ ਤੀਹ ਤੋਂ ਚਾਲੀ ਫੁੱਟ ਦਾ ਜਿਹੜਾ ਪਾੜ ਹੈ, ਤੁਸੀਂ ਤੁਹਾਡੇ ਸਾਹਮਣੇ ਹੈ, ਜ਼ਿਆਦਾ ਹੀ ਹੋਏਗਾ, ਚਾਲੀ ਪੰਤਾਲੀ ਫੁੱਟ ਦਾ ਪਾੜ ਜਿਹੜਾ ਪੈ ਗਿਆ। ਪਾਣੀ ਹੈ ਜਿਹੜਾ ਖੇਤਾਂ ਦੇ ਵਿੱਚ ਭਰਨਾ ਸ਼ੁਰੂ ਹੋ ਗਿਆ। ਜਲਦੀ ਹੀ ਇਹ ਜਿਹੜਾ ਵਾਧਾ ਜਾ ਰਿਹਾ, ਜਿਹੜਾ ਬੰਨ ਟੁੱਟਿਆ, ਇਹ ਪਾੜ ਪਿਆ, ਇਹ ਬਾੜ ਪਾੜ ਲਗਾਤਾਰ ਵੱਧਦਾ ਜਾ ਰਿਹਾ ਤੇ ਪਾਣੀ ਦੀ ਸਪੀਡ ਹੈ ਜਿਹੜੀ ਉਹ ਵੀ ਹੋਰ ਤੇਜ਼ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਪਿੱਛੋਂ ਪਾਣੀ ਉਹ ਬੜੀ ਸਪੀਡ ਦੇ ਨਾਲ ਆ ਰਿਹਾ। ਜੇ ਗੱਲ ਕਰੀਏ ਦੋਸਤੋ ਇਹ ਕਿਹੜੀ ਜਗ੍ਹਾ ਜਿਹੜਾ ਪਾੜ ਪਿਆ, ਤਾਂ ਤੁਹਾਨੂੰ ਦੱਸ ਦਈਏ ਕਿ ਸਰਸੇ ਜ਼ਿਲ੍ਹੇ ਦਾ ਪਿੰਡ ਹੈ ਜੀ ਪਨਿਆਰੀ, ਉਸ ਜਗ੍ਹਾ ਦੇ ਉੱਤੇ ਇਹ ਪਾੜ ਪਿਆ, ਜਿੱਥੇ ਖੇਤਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਨੁਕਸਾਨ ਵੱਧਦਾ ਜਾ ਰਿਹਾ। ਪਾਣੀ ਦੀ ਸਪੀਡ ਹੈ ਜਿਹੜੀ ਉਹ ਵੀ ਤੇਜ਼ ਹੁੰਦੀ ਜਾ ਰਹੀ ਹੈ ਤੇ ਪਾਣੀ ਲਗਾਤਾਰ ਅੱਗੇ ਨੂੰ ਵੱਧਦਾ ਜਾ ਰਿਹਾ ਹੈ। ਤਾਂ ਦੋਸਤੋ ਲੋਕਾਂ ਨੇ ਵੈਸੇ ਕੋਸ਼ਿਸ਼ ਤਾਂ ਬਹੁਤ ਕੀਤੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਬੰਨ੍ਹ ਹੈ ਜਿਹੜਾ, ਇਹ ਪਾੜ ਹੈ, ਇਸ ਨੂੰ ਰੋਕ ਲਿਆ ਜਾਵੇ, ਪਰ ਲੋਕਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਨਾਕਾਮਯਾਬ ਰਹੀ, ਕਿਉਂਕਿ ਪਾਣੀ ਦਾ ਜਿਹੜਾ ਲਗਾਤਾਰ ਕਈ ਦਿਨਾਂ ਤੋਂ ਪਾਣੀ ਦਾ ਸਤਰ ਹੈ ਜਿਹੜਾ ਹੋਰ ਜਿਹੜਾ ਵੱਧਦਾ ਜਾ ਰਿਹਾ ਸੀ ਲਗਾਤਾਰ। ਹਾਲਾਂਕਿ ਜਿਹੜਾ ਇਹ ਜਲ ਸਤਰ ਹੈ, ਪਾਣੀ ਦਾ ਜਿਹੜਾ ਲੈਵਲ ਹੈ, ਉਹ ਹੌਲੀ ਹੌਲੀ ਵਧਿਆ, ਪਰ ਫਿਰ ਵੀ ਲਗਾਤਾਰ ਵੱਧਦਾ ਜਾ ਰਿਹਾ ਸੀ। ਇਸੇ ਕਰਕੇ ਜਿਹੜਾ ਬੰਨ੍ਹ ਦੇ ਬਿਲਕੁਲ ਟੌਪ ਜਿਹੜਾ ਤੇ ਪਹੁੰਚ ਗਿਆ ਤੇ ਜਿਹੜਾ ਬੰਨ੍ਹ ਸੀਗਾ ਉਹ ਵੈਸੇ ਤਾਂ ਬਹੁਤ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਪਾਣੀ ਦੇ ਅੱਗੇ ਉਸ ਬੰਨ੍ਹ ਦੀ ਇੱਕ ਵੀ ਨਹੀਂ ਚੱਲੀ ਅਤੇ ਉਸ ਤੋਂ ਬਾਅਦ ਜਿਹੜਾ ਇਹ ਬੰਨ੍ਹ ਟੁੱਟ ਗਿਆ ਅਤੇ ਖੇਤਾਂ ਦੇ ਵਿੱਚ ਹੁਣ ਪਾਣੀ ਜਿਹੜਾ ਭਰਨਾ ਸ਼ੁਰੂ ਹੋ ਚੁੱਕਿਆ ਹੈ। ਕਾਫੀ ਜ਼ਿਆਦਾ ਵੱਡਾ ਨੁਕਸਾਨ ਇਸ ਦੇ ਨਾਲ ਕਈ ਪਿੰਡ ਦੋਸਤੋ ਚਪੇਟ ਦੇ ਵਿੱਚ ਆ ਸਕਦੇ ਨੇ, ਕਿਉਂਕਿ ਬੰਨ੍ਹ ਹੁਣ ਇੰਨਾ ਜ਼ਿਆਦਾ ਜਿਹੜਾ ਲੰਬਾ ਟੁੱਟ ਚੁੱਕਿਆ ਕਿ ਇਸ ਨੂੰ ਬੰਦ ਕਰਨਾ ਵੀ ਮੁਸ਼ਕਿਲ ਹੈ ਇਸ ਪਾੜ ਨੂੰ। ਹੁਣ ਤਾਂ ਸਿਰਫ ਇੰਤਜ਼ਾਰ ਕਰਾਂਗੇ ਕਿ ਕਦੋਂ ਘੱਗਰ ਨਦੀ ਦਾ ਜਿਹੜਾ ਜਲ ਸਤਰ ਹੈ ਉਹ ਨੀਵਾਂ ਹੋਊਗਾ ਅਤੇ ਪਾਣੀ ਵਾਪਸ ਜਿਹੜਾ ਵਾਪਸੀ ਕਰੂਗਾ, ਪਰ ਫਿਲਹਾਲ ਇਸ ਬੰਨ੍ਹ ਨੂੰ ਨਹੀਂ ਬੰਨ੍ਹਿਆ ਜਾ ਸਕਦਾ।